ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਇੱਕ ਕ੍ਰੋਸ ਦਾ ਨਗੀਨਾ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਮੋਬਾਈਲ ਨੰਬਰ ਜੀ?
90410 88878 ਜੀ।
ਠੀਕ ਆ ਬਾਈ, ਕਿੰਨਵਾਂ ਸੂਆ ਸੂੰਦੀ ਹੈ ਜੀ ਇਹ?
ਇਹ ਪਲੂਣ ਵੱਛੀ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ ਜੀ।
ਮੂੰਹ ਤੋਂ ਚਾਰ ਦੰਦ ਆ, ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਜੀ?
ਹਾਂਜੀ। ਦਿਨ ਬਾਅਦ 2-3 ਦਿਨ ਹੀ ਰਹੂ, ਤਿਆਰੀਆਂ 'ਚ ਹੀ ਹੈ ਜੀ।
ਤਿਆਰੀਆਂ ਜੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਲੇਵੇ ਦੇ ਹਿਸਾਬ ਨਾਲ ਲੱਗਦਾ 15-16 ਕਿਲੋ ਆਰਾਮ ਨਾਲ ਪਾਊਗੀ ਜੀ।
ਠੀਕ ਹੈ, ਥਣਾਂ ਦੀ ਓਕੇ ਆ ਬਾਈ, ਸੀਲ ਸਲੱਗ ਵੀ ਪੂਰੀ ਆ।
ਹਾਂ, ਥਣਾਂ ਦੀ ਓਕੇ ਆਪਣੀ। ਹਾਂਜੀ ਹਾਂਜੀ, ਕਿਹੜਾ ਪਹਿਲਾਂ ਵੱਛੀ ਕਰਕੇ ਮਾੜਾ ਮੋਟਾ ਕਰਦੀ ਆ ਹੱਥ ਲਾਉਣ ਤੋਂ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਆ, ਕ੍ਰੋਸ ਚ ਕਰਮ ਵਾਲੀ ਪੈਂਦੀ ਆ। ਫਾਇਦਾ ਇਹ ਹੋ ਜਾਣਾ ਬਈ ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਦੁੱਧ ਮੱਝਾਂ 'ਚ ਹੀ ਆਉਣਾ ਇਹਦਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ। 2-3 ਦਿਨ ਬਾਈ ਦੱਸਦਾ ਹਜੇ ਕਰਮ ਵਾਲੀ ਲੈ ਜੂਗੀ। 2-3 ਦਿਨਾਂ ਤੱਕ ਦਾ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲੈਣਾ। ਹਵਾਨਾ ਹੁਣ ਵੀ ਚੰਗਾ ਤਿਆਰ ਕੀਤਾ ਵਾ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ ਤੁਹਾਨੂੰ।
ਹੁਣ ਵੀ ਬਹੁਤ ਭਰੀ ਬੈਠੀ ਸੀ।
ਚਾਰੇ ਥਣ ਐਨ ਗੈਪ ਤੇ ਆ, ਹੱਥੀਂ ਚਵਾਈ ਵਾਲੇ, ਕੋਈ ਖੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ, ਸੋਹਣਾ ਸਾਈਜ਼ ਆ ਥਣਾਂ ਦਾ। ਵਲ ਢਿੱਲ ਹਵਾਨੇ 'ਚ ਬਹੁਤ ਲਈ ਫਿਰਦੀ ਹੈ ਹਜੇ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ ਇਹਨੇ। ਬਾਈ ਕਹਿੰਦਾ ਬਾਹਲਾ ਨਹੀਂ, 15-16 ਕਿਲੋ ਦੁੱਧ ਪਾ ਦੂ ਤੇ 15-16 ਜਿਹੜੇ ਹਿਸਾਬ ਨਾਲ ਤਿਆਰੀ ਆ, ਕੋਈ ਬਾਹਲਾ ਵੀ ਨਹੀਂ ਬਾਈ।
ਹੱਕ ਵੀ ਹੈ ਨਾ ਜੀ, ਸਹੀ ਗੱਲ।
ਬਾਕੀ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ, ਹੋ ਸਕਦਾ ਵੱਧ ਹੀ ਲੈ ਲਵੇ। ਮੁੱਲ ਬਾਈ ਜਾਇਜ਼ ਜਾਇਜ਼
ਇਹ ਦੇ ਦਾਂਗੇ 48,500 ਦੀ।
ਹੋ ਜੂ ਮਾਨਤਾਨ?
ਹਾਂਜੀ, ਕਰ ਦਾਂਗੇ।
ਠੀਕ ਆ ਜੀ, 48,500 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਥਣਾਂ ਦੀ ਡਨ ਆ ਬਾਈ ਜਮਾ, ਬੇਫਿਕਰ ਹੋ ਕੇ ਆ ਜਾਓ ਜੀ।
ਹਾਂ, ਥਣਾਂ ਦੀ ਓਕੇ ਆਪਣੀ। ਹਾਂਜੀ, ਬੇਫਿਕਰ ਹੋ ਕੇ ਜਿਵੇਂ ਮਰਜ਼ੀ।
ਸੀਲ ਸਲੱਗ ਵੀ ਪੂਰੀ ਆ, ਥਣਾਂ ਦੀ ਡਨ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।